ਬਹੁਤ ਹੀ ਇਹਨਾਂ ਲੋਕਾਂ ਨੂੰ ਜਦੋਂ ਵੇਖੀਦਾ ਤੇ ਰੋਣ ਤੋਂ ਸਿਵਾਏ ਕੁਝ ਦਿਖਦਾ ਨਹੀਂ ਕਿ ਵੀ ਕੀ ਕੀ ਹਾਲਾਤ ਬਣੇ ਪਏ ਆ। ਲੋਕ ਆਪਣੇ ਘਰਾਂ 'ਚ, ਉਹਨਾਂ ਦਾ ਸਾਰੀਆਂ ਫਸਲਾਂ ਤਬਾਹ ਹੋ ਗਈਆਂ, ਘਰ ਬਾਰ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਗਿਆ ਤੇ ਜਾਨੀ ਨੁਕਸਾਨ ਵਾਸਤੇ ਵੀ ਮੇਰੇ ਖਿਆਲ ਉਹਨਾਂ ਦਾ ਮਾਲ ਡੰਗਰ ਵੀ ਕਈਆਂ ਦਾ ਤਾਂ ਰੁੜ ਗਿਆ ਤੇ ਬਹੁਤਿਆਂ ਦੇ ਤੇ ਵਿੱਚੇ ਖੋਲ੍ਹਣ ਦਾ ਮੌਕਾ ਨਹੀਂ ਮਿਲਿਆ। ਤੇ ਇਹ ਕਰਕੇ ਬਹੁਤ ਤਰਸਯੋਗ ਹਾਲਾਤ ਆ। ਸਰਕਾਰ ਨੇ ਕੋਈ ਆਪਣੀ ਜ਼ਿੰਮੇਵਾਰੀ ਸਮਝ ਨਹੀਂ ਰਹੀ। ਇਹ ਤੇ ਮੈਂ ਸੋਚਦਾ ਕਿ ਜਿਹੜੀਆਂ ਕੋਈ ਸਾਡੀਆਂ ਸੰਸਥਾਵਾਂ ਵਾ, ਉਹਨਾਂ ਦਾ ਤਹਿ ਦਿਲ ਤੋਂ ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਅੱਗੇ ਆ ਕੇ ਤੇ ਆਪਣੇ ਲੈਵਲ ਤੇ, ਜਿੱਦਾਂ ਪ੍ਰਭ ਆਸਰਾ ਵਾਲੇ ਆ, ਯੂਨਾਈਟਿਡ ਸਿੱਖ ਆ, ਅਕਾਲ ਏਡ ਆ, ਹੋਰ ਖਾਲਸਾ ਏਡ ਆ, ਸਾਰੇ ਜਣੇ ਲੱਗੇ ਹੋਏ ਆ ਤੇ ਤਾਂ ਕਰਕੇ ਜਿਹੜਾ ਕਿ ਉਹਨਾਂ ਨੂੰ ਉਹਨਾਂ ਦਾ ਜਿਹੜਾ ਜਾਨੀ ਮਾਲ ਤੇ ਜਾਨੀ ਨੁਕਸਾਨ ਤੋਂ ਬਚਾਅ ਹੋ ਰਿਹਾ। ਤੇ ਮੇਰੇ ਖਿਆਲ ਹੈ ਕਿ ਸਰਕਾਰ ਨਾ ਤੇ ਕੇਂਦਰ ਸਰਕਾਰ ਹੀ ਇਸ ਪਾਸੇ ਕੋਈ ਧਿਆਨ ਦੇ ਰਹੀ ਆ, ਹੋਰ ਪਾਸੇ ਤੇ ਮੇਰੇ ਖਿਆਲ ਕਹਿੰਦੇ ਕਿ 1000 ਕਿੰਨਾ ਕਰੋੜ ਰੁਪਈਆ ਉਹਨਾਂ ਨੇ ਤੇ ਪੰਜਾਬ ਦਾ ਕਿਤੇ ਨਾਂ ਨਹੀਂ, ਜਿੱਥੇ ਕਿ ਸਭ ਤੋਂ ਵੱਡੀ ਮਾਰ ਪੰਜਾਬ ਨੂੰ ਪੈ ਰਹੀ ਹੈ। ਤੇ ਨਾ ਤੇ ਪੰਜਾਬ ਸਰਕਾਰ ਦੇ ਵੀ ਕੋਈ ਇਦਾਂ ਦਾ ਦਿਖਦਾ ਰੋਲ ਵੀ ਉਹ ਬੜੇ ਵੱਡੇ ਪੱਧਰ ਤੇ ਕੋਈ ਕਾਰਵਾਈ ਕਰ ਰਹੀ ਹੋਵੇ। ਬਹੁਤ ਅਫਸੋਸ ਹੋ ਰਿਹਾ ਜੀ।
ਸਮਾਨ ਬਹੁਤ ਆ ਰਿਹਾ, ਸੰਸਥਾਵਾਂ ਲੱਗੀਆਂ, ਤੁਹਾਨੂੰ ਕਿਤੇ ਕਦੀ ਇਹੋ ਜਿਹੀ ਸ਼ਿਕਾਇਤ ਆਈ ਹੈ ਕਿ ਵੰਡਣ 'ਚ ਦਿੱਕਤ ਆ ਰਹੀ ਹੈ, ਲੁੱਟਾਂ ਖੋਹੀ ਹੋ ਰਹੀ ਹੈ? 2023 ਦੇ ਵਿੱਚ ਲੋਕਾਂ ਨੇ, ਜਿਹੜੇ ਕਈ ਤਰ੍ਹਾਂ ਦੇ ਸ਼ਰਾਰਤੀ ਅਨਸਰ ਹੁੰਦੇ ਨੇ, ਉਹ ਸਮਾਨ ਸਟੋਰ ਕਰ ਲੈਂਦੇ, ਬਾਅਦ 'ਚ ਦੁਕਾਨਾਂ ਤੇ ਵੇਚਦੇ ਆ, ਸਮਾਂ ਰਹਿੰਦੇ ਆ।
ਹਾਂਜੀ, ਇਹ ਕਾਫੀ ਦਿੱਕਤ ਆ ਰਹੀ ਆ। ਉਹ ਕੱਲ ਅਸੀਂ ਡੇਰਾ ਬਾਬਾ ਨਾਨਕ ਉਹ ਸਾਈਡ ਤੇ ਸੀਗੇ ਤੇ ਇਹ ਚੀਜ਼ ਦੀ ਅਸੀਂ ਤੇ ਸਾਰੀਆਂ ਜਿਹੜੇ ਦਾਨੀ ਸੱਜਣ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇੱਥੇ ਦੀ ਲੋੜ ਅਨੁਸਾਰ ਚੀਜ਼ਾਂ ਭੇਜੋ, ਕਿਉਂਕਿ ਇਹ ਲੜਾਈ ਆਪਣੀ ਤੇ ਬੜਾ ਲੰਮਾ ਟਾਈਮ ਚੱਲਣੀ, 2-3 ਮਹੀਨੇ ਆਪਾਂ ਨੂੰ ਇਹਨਾਂ ਲੋਕਾਂ ਨੂੰ ਸੰਭਾਲਣਾ ਪੈਣਾ।
ਬਿਲਕੁਲ, ਬਿਲਕੁਲ।
ਤੇ ਇਸ ਕਰਕੇ ਆਪਾਂ ਇੱਥੇ ਦੀ ਜਿਹੜੀ ਕੋਈ ਜਿਹੜੀਆਂ ਟੀਮਾਂ ਲੱਗੀਆਂ, ਕੋਈ ਚੰਗੀਆਂ ਸੰਸਥਾਵਾਂ ਲੱਗੀਆਂ, ਉਹਨਾਂ ਨੂੰ ਤਾਲਮੇਲ ਬਣਾ ਕੇ ਤੁਸੀਂ ਉਹਨਾਂ ਦੀ ਲੋੜ ਅਨੁਸਾਰ ਜਿੰਨੇ ਕਿ ਅੰਦਰੋਂ ਰਿਕੁਆਇਰਮੈਂਟ ਕੀ ਚੀਜ਼ ਚਾਹੀਦੀ ਆ, ਉਹ ਭੇਜੀ ਜਾਵੇ ਕਿ ਇਹ ਕੀ ਇੱਕ ਆਪਾਂ ਉਗਰਾਹੀਆਂ ਕਰਕੇ ਆਪਣੇ ਦਸਵੰਧ ਚੋਂ ਪੈਸੇ ਲਾ ਕੇ ਆਪਾਂ ਇਹ ਕਰ ਰਹੇ ਹਾਂ ਤੇ ਉਹ ਪੈਸੇ ਦੀ ਗਲਤ ਵਰਤੋਂ ਨਾ ਹੋਵੇ। ਅਸੀਂ ਇਹ ਸਾਰਿਆਂ ਨੂੰ ਅਪੀਲ ਕਰਦੇ ਹਾਂ, ਜਿਹੜੇ ਵੀ ਜਿਹੜੀਆਂ ਸੰਸਥਾਵਾਂ ਦੇ ਥਰੂ ਹੀ ਕੰਮ ਕੀਤਾ ਜਾਵੇ ਕਿ ਉਹ ਮੈਂ ਤੇ ਸੰਸਥਾਵਾਂ ਨੂੰ ਅਪੀਲ ਕਰਦਾ ਕਿ ਸਾਰੇ ਸਰਵੇ ਕਰਕੇ ਪਿੰਡ ਵਾਈਜ਼ ਕਿਹਦੇ ਕੋਲ ਕਿੰਨੇ ਡੰਗਰ ਆ, ਕਿੰਨੇ ਜੀ ਆ, ਉਹਨੂੰ ਕਿੰਨੀ ਕੁ ਸਹਾਇਤਾ ਕਿਸ ਹਿਸਾਬ ਨਾਲ ਚਾਹੀਦੀ ਆ, ਆਪਾਂ ਸਾਰੇ ਜਣੇ ਤਾਲਮੇਲ। ਅਸੀਂ ਉਹ ਡੇਰਾ ਬਾਬਾ ਨਾਨਕ ਵੀ ਵੇਖਿਆ ਕੱਲ, ਉੱਥੇ ਰੋਡਾਂ ਤੇ ਬੈਠੇ ਲੋਕ, ਉਹ ਜਿਹੜੇ ਬਾਹਰੋਂ ਲੋਕ ਆਉਂਦੇ ਉਹਨਾਂ ਕੋਲ ਧੱਕੇ ਨਾਲ ਖੋਹਣ ਵਾਲੀ ਗੱਲ ਹੈ, ਇਦਾਂ ਦੇ ਹਾਲਾਤ ਉਹ ਬਣੇ ਪਏ ਆ। ਇਸ ਕਰਕੇ ਸਾਰਿਆਂ ਨੂੰ ਆਪਾਂ ਨੂੰ ਧਿਆਨ ਦੇਣਾ ਚਾਹੀਦਾ। ਜਿਹੜੇ ਇਦਾਂ ਦੇ ਕਰਨ ਵਾਲੇ, ਅਸੀਂ ਉਹਨਾਂ ਨੂੰ ਕਹਿੰਦੇ ਕਿ ਜਿਹੜੀ ਸਭ ਤੋਂ ਪਹਿਲੀ ਲੋੜ ਹੈ ਜਿਹੜੇ ਜਿਨ੍ਹਾਂ ਲੋਕਾਂ ਦੀ, ਆਪਾਂ ਨੂੰ ਸਾਰਿਆਂ ਦਾ ਫਰਜ਼ ਬਣਦਾ ਉਹਨਾਂ ਤੱਕ ਪਹੁੰਚਾਈਏ, ਨਾ ਕਿ ਆਪਾਂ ਨੂੰ ਜੇ ਆਪਣੇ ਕੋਲ 4 ਦਿਨ ਲਈ ਹੈਗਾ ਤੇ ਆਪਾਂ 4 ਦਿਨ ਬਾਅਦ ਚ ਵੀ ਬਹੁਤ ਆ ਜਾਣਾ। ਕਿ ਗੁਰੂ ਮਹਾਰਾਜ ਕਿਸੇ ਗੱਲ ਦੀ ਕਮੀ ਨਹੀਂ ਰਹਿਣ ਦਿੰਦੇ। ਰਾਸ਼ਨ ਤੇ ਬਾਹਰ ਰੁੜ ਰਿਹਾ, ਪਾਣੀ ਰੁੜ ਰਿਹਾ, ਸਾਰੀਆਂ ਚੀਜ਼ਾਂ ਖਾਲੀ, ਤੇ ਇਹੋ ਜਿਹੀਆਂ ਚੀਜ਼ਾਂ ਆਪਾਂ ਇਹੋ ਜਿਹੀ ਨਾ ਕਰੀਏ। ਇਹਦੇ ਨਾਲ ਆਪਣੇ ਕਿਰਦਾਰ ਨੂੰ ਵੀ ਬਹੁਤ, ਆਪਣੀ ਕੌਮ ਦੇ ਜਾਂ ਇੱਥੇ ਪੰਜਾਬੀ ਲੋਕਾਂ ਦੇ ਬੜਾ ਬੜਾ ਇਹ ਧੱਬਾ ਲੱਗਦਾ ਕਿ ਅਸੀਂ ਕਿਹੋ ਜਿਹੇ ਆਪਣੇ ਭਰਾਵਾਂ ਦੇ ਹਾਲਾਤ ਇਦਾਂ ਦੇ ਹੋਣ ਤੇ ਅਸੀਂ ਇਹੋ ਜਿਹੇ ਕੋਈ
ਲੋੜਵੰਦ ਦਾ ਹੱਕ ਖਾ ਰਹੇ ਹਾਂ।
ਲੋਕ ਲੋੜਵੰਦ ਦਾ ਹੱਕ ਖਾਈਏ ਤੇ ਇਹ ਚੰਗੀ ਗੱਲ ਨਹੀਂ।
Thank you.